ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਤੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ 6 ਸਾਲ ਦੀ ਬੱਚੀ ਹੈ ਸ਼ਿਵਾਨੀ ਦੇ ਨਾਂ, ਉਹ ਮੰਦਿਰ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ। ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਨਾਲ ਰਲ ਕੇ ਅਸੀਂ ਘੱਟੋ ਘੱਟ 6-7 ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ।
ਸਰ, ਰਾਤ ਬੀਤੀ ਰਾਤ ਬੱਚੇ ਦੋਨਾਂ ਦੇ ਕੰਪਲੀਟ ਆਈ, ਕੀ ਇਹ ਮਾਮਲਾ ਸਰ?
ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਤੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ 6 ਸਾਲ ਦੀ ਬੱਚੀ ਹੈ ਸ਼ਿਵਾਨੀ ਦੇ ਨਾਂ, ਉਹ ਮੰਦਿਰ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ ਤੇ ਜਿਹਦੇ ਉੱਤੇ ਸ਼ੱਕ ਦੇ ਬਿਨਾਂ ਤੇ ਰਾਜੂ ਨਾਂ ਦਾ ਵਿਅਕਤੀ ਹੈ, ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਉਹਦੇ ਬਿਨਾਂ ਦੇ ਉੱਤੇ ਅਸੀਂ ਨਾਲ ਦੀ ਨਾਲ FIR number 135 under section 127 ਜਿਵੇਂ 6 BNS ਦਰਜ ਰਜਿਸਟਰ ਕਰਤੀ ਸੀ ਤੇ ਰਾਤ ਤੋਂ ਹੀ ਲੈ ਕੇ ਹੁਣ ਤੱਕ ਅਸੀਂ ਅੱਡ ਅੱਡ ਟੀਮਾਂ ਗਠਨ ਕਰਤੀਆਂ ਸੀ। ਇਲਾਕਾ ਨਿਵਾਸੀ ਨਾਲ ਰਲ ਕੇ ਅਸੀਂ ਘੱਟੋ ਘੱਟ 6-7 ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ। ਬੱਚੀ ਸਹੀ ਹਾਲਤ 'ਚ ਹੈ। ਬਾਕੀ ਬੱਚੇ ਦਾ ਮੈਡੀਕਲ ਕਰਾ ਕੇ ਤੇ ਤੋਂ ਪੁੱਛਗਿੱਛ ਕਰਕੇ ਜੋ ਵੀ ਬਣਦੀ ਕਾਰਵਾਈ ਅੱਗੇ ਵਾਧਾ ਘਾਟਾ ਇਸ ਮੁਕੱਦਮੇ 'ਚ ਕੀਤਾ ਜਾਊਗਾ।
ਕਾਰਨ ਸਮਝ ਆਏਗੀ ਕਿ ਮਨਸੂਬਾ ਕੋਈ ਘਟਨਾ ਕਰਦਾ ਸੀ ਚੱਲ।
ਨਹੀਂ, ਹਾਲੇ ਕੁਛ ਨਹੀਂ ਜੀ, ਹਾਲੇ ਤਾਂ ਅਸੀਂ ਬੱਚਾ ਰਿਕਵਰ ਕੀਤਾ ਜੀ। ਬੱਚਾ ਥੋੜਾ ਡਰਿਆ ਹੋਇਆ, ਬੱਚਾ she is perfectly fine ਤੇ ਜਦੋਂ ਸਾਨੂੰ ਜਾਂ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਬਿਆਨ ਲਿਖਾਊਗੀ, ਉਸ ਹਿਸਾਬ ਦਾ ਵਾਧਾ ਘਾਟਾ ਮੁਕੱਦਮੇ 'ਚ ਕੀਤਾ ਜਾਊਗਾ ਤੇ ਦੋਸ਼ੀ ਨੂੰ ਫੜਨ ਲਈ ਟੀਮਾਂ ਲੱਗੀਆਂ ਤੇ ਬਹੁਤ ਹੀ ਜਲਦ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ।
ਕੌਣ ਹੈ ਸਰ ਦੋਸ਼ੀ, ਕੌਣ ਹੈ, ਕੀ ਇਹਦਾ ਰਿਲੇਟਿਵ ਹੈ ਕਿ ਕੌਣ ਹੈ?
ਇਹ ਰਾਜੂ ਨਾਂ ਦਾ ਵਿਅਕਤੀ ਹੈ ਜੀ, ਉੱਥੇ ਪ੍ਰਵਾਸੀ ਹੈ, ਬੱਚੀ ਵੀ ਪ੍ਰਵਾਸੀ ਹੈ, ਉੱਥੇ ਹੀ ਮਤਲਬ ਕਿ ਆਪਦੇ ਰਿਸ਼ਤੇਦਾਰ ਕੋਲ ਰਹਿੰਦਾ ਹੈ, ਦਿਹਾੜੀਦਾਰ ਦਾ ਕੰਮ ਕਰਦਾ ਹੈ ਤੇ ਉਹ ਬਹੁਤ ਬਹੁਤ ਹੀ ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਉਹਨੂੰ ਗ੍ਰਿਫਤਾਰ ਕਰਕੇ ਹੀ ਪਤਾ ਲੱਗੂਗਾ ਵੀ ਇਹ ਜਿਹੜਾ ਬੱਚੀ ਨੂੰ ਉਹਨੇ ਲੁਕੋਇਆ ਜਾਂ ਕਿਡਨੈਪ ਕਹਿ ਲਓ, ਇਹ ਕਿਸ ਇਹਦੇ ਵਿੱਚ ਰੀਜ਼ਨ ਕੀ ਸੀ, ਉਹਨੂੰ ਗ੍ਰਿਫਤਾਰ ਕਰਕੇ ਪਤਾ ਲੱਗੂਗਾ।
ਔਰ ਪਰ ਭੈਣ ਸਾਹਮਣੇ ਇਹਦੇ ਵਿੱਚ ਆਏਗਾ ਕਿ ਪਹਿਲਾਂ ਵੀ ਇਸ ਬੱਚੇ ਵੱਲੋਂ ਬੱਚੀਆਂ ਕਿਡਨੈਪ ਕੀਤਾ ਜਾਂਦਾ ਸੀ, ਪਹਿਲਾਂ ਲਾਇਆ ਜਾਂਦਾ ਸੀਗਾ ਕਿ ਇਸ ਤਰ੍ਹਾਂ ਦਾ ਮਾਮਲਾ ਸੀਗਾ?
ਨਹੀਂ, ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਨਹੀਂ ਆਇਆ, ਪਰ ਜੇ ਕੋਈ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਦਊਗਾ ਤੇ ਬਣਦੀ ਕਾਰਵਾਈ ਕੀਤੀ ਜਾਊ।
ਬੱਚੇ ਨੂੰ ਛੋੜ ਦਿੱਤਾ ਵੀ ਪਰਿਵਾਰ ਨੂੰ?
ਹਾਂਜੀ, ਬੱਚਾ ਫੈਮਿਲੀ ਦੇ ਨਾਲ ਹੈ, ਸੇਫ ਐਂਡ ਸਾਊਂਡ ਹੈ, ਇਸ ਕੋਈ
ਬੱਚਾ ਡਰਿਆ ਜਾਂ?
ਨਹੀਂ ਜੀ, ਠੀਕ ਹੈ ਬੱਚਾ, she is completely fine, ਜਿਵੇਂ ਦੱਸਿਆ ਵੀ ਬੱਚਾ ਠੀਕ।
ਅੱਜ ਤੋਂ ਆਪਣੇ ਇਲਾਕੇ ਦੇ ਵਿੱਚ ਰਾਤ ਕੁੜੀ ਨੂੰ ਜਿਹੜਾ ਕਿ ਅਗਵਾ ਕਰ ਦਿੱਤਾ ਗਿਆ ਸੀ, ਬਹੁਤ ਮੁਸ਼ਕਲ ਤੁਹਾਡੇ ਵੱਲੋਂ ਵੀ ਕੀਤੀ ਗਈ ਹੈ, ਪੁਲਿਸ ਅਫਸਰ ਨਾਲ ਮੌਜੂਦ ਸਨ, ਕੀ ਇਸ ਮਾਮਲੇ ਬਾਰੇ ਜਾਣਕਾਰੀ?
ਇਹ ਕੱਲ੍ਹ ਸ਼ਾਮੀ 7:30 ਵਜੇ ਬੱਚੇ ਜਿਵੇਂ ਮੰਗਲਵਾਰ ਸੀ, ਵਿਚਾਰੇ ਸਾਰੇ ਡੇਲੀ ਇੱਥੇ ਖੇਡਣ ਆ ਗਏ। ਮਾਂ ਇਹਦੀ, ਇਹ ਬੱਚੇ ਦੀ ਮਾਤਾ ਹੈਗੀ ਜਿਹੜੀ, ਉਹ ਘਰਾਂ ਹੀ ਸਫਾਈ ਵਗੈਰਾ ਕਰਦੀ ਹੈ।
ਰੋਟੀ ਰੂਟੀ ਬਣਾਉਂਦੀ ਕਿਸੇ ਘਰਾਂ 'ਚ, ਤੇ ਬੱਚੇ ਸ਼ਾਮ ਨੂੰ ਇੱਧਰ ਆ ਗਏ ਮੰਦਰ ਵੱਲ। ਤੇ ਮੰਦਰ ਵੱਲ ਉਹ ਜਿਹੜਾ ਬੰਦਾ ਜਿਹਨੇ ਲੈ ਕੇ ਗਿਆ ਚੱਕ ਕੇ, ਉਹਨੇ ਬੱਚਿਆਂ ਨੂੰ ਫਰੂਟੀਆਂ ਫਰਾਟੀਆਂ ਦਿੱਤੀਆਂ ਤੇ ਇਹਨੂੰ ਕਹਿੰਦਾ ਤੂੰ ਬੈਟ ਬੋਲ ਲੈਣਾ ਕੁਛ ਵਗੈਰਾ, ਤੇ ਉਹ ਕਹਿੰਦੀ ਮੈਂ ਲੈਣਾ। ਚੱਲ ਬੱਚੇ ਜਿਵੇਂ ਕਹਿ ਦਿੰਦੇ ਆ, ਕਹਿੰਦਾ ਮੇਰਾ ਸਾਈਕਲ, ਉਹਨੂੰ ਨਾਲ ਸਾਈਕਲ ਤੇ ਬਿਠਾ ਕੇ ਲੈ ਗਿਆ ਬੰਦਾ। ਤੇ ਸ਼ਾਮੀ 7:30, ਹਾਂ, ਲਾਲਚ ਦੇ ਕੇ ਲੈ ਕੇ ਗਿਆ, ਸਾਈਕਲ ਤੇ ਬਿਠਾ ਕੇ ਲੈ ਕੇ ਗਿਆ।
ਯਾਨੀ ਕਿ ਲਾਲਚ ਦੇ ਕੇ ਲੈ ਕੇ।
ਤੇ ਮੈਨੂੰ ਰਾਤੀ ਫੋਨ ਆਇਆ ਕਿ ਜੀ 10 ਵਜੇ ਆਇਆ ਫੋਨ ਕਿ ਨਾ ਘਟਨਾ ਹੈਗੀ 7:30 8 ਵਜੇ ਦੀ। ਨਾਲ ਹੀ ਉਸ ਟਾਈਮ ਇਹਨੇ ਐਸਐਚਓ ਸਾਹਿਬ ਨੂੰ ਫੋਨ ਮਾਰਿਆ, ਇਹਨਾਂ ਨੇ ਉਸ ਟਾਈਮ ਆਪਣੀ ਟੀਮ 5-10 ਮਿੰਟ ਦੇ ਵਿੱਚ ਮੇਰੇ ਕੋਲ ਮੰਦਰ ਭੇਜਤੀ ਸੀ। ਤੇ ਉਹ ਵੀ ਆਪਣੇ ਵੱਲੋਂ, ਮਹੱਲੇ ਲਈ ਵੀ ਆਪਣੇ ਵੱਲੋਂ ਟੀਮਾਂ ਬਣਾ ਕੇ ਵੱਖਰੀਆਂ ਵੱਖਰੀਆਂ ਕੁੜੀ ਨੂੰ ਲੱਭਣ ਚਲੇ ਗਏ। ਬੱਸ ਸਟੈਂਡ ਕੋਲ, ਸਾਰੇ ਸ਼ਹਿਰ ਦੇ ਵਿੱਚ ਲੱਗੇ, ਖੇਤਾਂ ਖੂਤਾਂ ਵੱਲ, ਇੱਧਰ ਉੱਧਰ ਸਾਰੇ ਲੱਭਣ ਚਲੇ ਗਏ। ਐਸਐਚਓ ਸਾਹਿਬ ਦੀ ਟੀਮ ਤੇ ਸਾਰੀ ਦਿਨ ਰਾਤ ਪੂਰਾ ਐਨ ਉਹਨੂੰ ਲੱਭਣ ਵਿੱਚ ਲੱਗੇ ਰਹੇ। ਤੇ ਹੁਣ ਸਵੇਰੇ ਜਾ ਕੇ ਸਵੇਰੇ ਫਿਰ ਅਸੀਂ ਰਾਤੀ ਵੀ ਥਾਣੇ ਨਾਲ ਆਇਆ ਮੈਂ ਇਹਨਾਂ ਦੇ, ਸਾਰੀ ਲੱਗੇ ਰਹੇ ਕਰਨ ਵਾਸਤੇ। ਤੇ ਅੱਜ ਸਵੇਰੇ ਜਾ ਕੇ ਫਿਰ ਉਹ ਆ ਗਏ ਮੇਰੇ ਕੋਲ ਘਰ। ਫਿਰ ਮੈਂ ਰਾਤ ਸਵੇਰ ਤੇ ਲੱਗਿਆ ਉਹਨਾਂ ਨਾਲ ਹੀ, ਕਦੀ ਇੱਧਰ ਕਦੀ ਉੱਧਰ, ਇਹਨਾਂ ਨੂੰ ਫੋਨ ਕਰ ਰਿਹਾ, ਕਦੀ ਐਸਆਈ ਨੂੰ ਕਰ ਰਿਹਾ। ਤੇ ਅੱਜ ਉਹ ਦੁਪਹਿਰ ਵੇਲੇ ਕਿਤੇ ਕੁੜੀ ਨੂੰ ਇਹਨਾਂ ਨੂੰ ਜੋ ਰਿਕਵਰ ਹੋਈ ਹੈ, ਐਸਐਚਓ ਸਾਹਿਬ ਨੇ ਰਿਕਵਰ ਕਰ, ਤੇ ਮੈਨੂੰ ਪਤਾ ਲੱਗਿਆ ਨਾਲ ਹੀ ਫਿਰ ਮੈਂ ਥਾਣੇ ਆ ਗਿਆ।
ਤੁਹਾਡੇ
ਕਿੱਦਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਜਾਂ ਜਿਹਦਾ ਬੱਚਾ ਕੁਝ ਚੰਦ ਘੰਟਿਆਂ ਨੂੰ ਜਿਹੜੇ ਕਿ ਬੱਚੇ ਨੂੰ ਰਿਕਵਰੀ ਹੋਈ, ਪੁਲਿਸ ਦੀ ਕਾਰਵਾਈ ਕਿੱਦਾਂ ਦੇ?
ਬਹੁਤ ਸੋਹਣੀ ਕਾਰਵਾਈ ਹੈ ਮੇਰੇ, ਮੈਂ ਤੁਹਾਨੂੰ ਕਹਿ ਹੀ ਰਿਹਾ ਕਿ ਮੈਨੂੰ ਫੋਨ ਕੀਤਾ, ਨਾਲ ਹੀ ਇਹਨਾਂ ਨੇ ਆਪਣੀ ਟੀਮ ਸਾਰੀ ਐਸਐਚਓ ਸਾਹਿਬ ਨੇ ਭੇਜਤੀ। ਮੌਕੇ ਤੇ ਸਾਰੀ ਟੀਮ ਲੱਗੀ ਦੀ ਹੈ, ਬਲਵਿੰਦਰ ਸਿੰਘ ਐਸਆਈ ਹੈਗਾ ਸਾਡੇ, ਸੁਖਵਿੰਦਰ ਸਿੰਘ ਜੀ ਹੈਗੇ, ਹੋਰ ਵੀ ਸਟਾਫ ਵੱਖਰੇ ਟੀਮਾਂ ਲੈ ਕੇ ਸਾਰੇ ਆਪਣਾ ਲੱਗੇ ਰਹੇ।
ਸੀਸੀਟੀਵੀ ਤੋਂ ਪਤਾ ਲੱਗਿਆ ਕੋਈ?
ਸੀਸੀਟੀਵੀ ਇੰਨੀ ਸਾਫ਼ ਨਹੀਂ ਆਈ ਉਹ ਕੁੜੀ ਦੀ, ਚਲੋ ਸ਼ਕਲ ਬੰਦੇ ਦੀ ਸਾਫ਼ ਨਹੀਂ ਆਈ।
ਹਾਂਜੀ, ਇਹਦੇ ਉੱਪਰ ਹੀ ਸਵਾਲ ਹੈ ਕਿ ਤੁਹਾਡੇ ਵਾਰਡ ਦਾ ਵੱਡਾ ਮੰਦਰ ਹੈ, ਸੀਸੀਟੀਵੀ ਕੈਮਰੇ ਲੱਗੇ ਪਏ ਆ, ਪਰ ਬੱਚੇ ਜ਼ਿਆਦਾਤਰ ਆਉਂਦੇ ਨੇ, ਸੀਸੀਟੀਵੀ ਕੈਮਰੇ ਸਾਫ਼ ਨਹੀਂ ਹੈ। ਕਿ ਪ੍ਰਸ਼ਾਸਨ ਨੂੰ ਗੁਹਾਰ ਕਰੋਗੇ, ਕਿਉਂਕਿ ਡੀਸੀ ਆਫਿਸ ਦੇ ਅੰਡਰ ਆਉਂਦਾ ਸਰ।
ਅਸਲ 'ਚ ਅਸੀਂ ਕਰਾਂਗੇ ਡੀਸੀ, ਅਸੀਂ ਹੁਣ ਇਹ ਲਿਖ ਕੇ ਦੇਵਾਂਗੇ ਡੀਸੀ ਸਾਹਿਬ ਨੂੰ ਕਿ ਇੱਥੇ ਵੱਡੇ ਕੈਮਰੇ ਲਵਾਈ ਜਾਣ, ਕਿਉਂਕਿ ਇਹ ਮੰਦਰ ਡੀਸੀ ਅੰਡਰ ਆਉਂਦਾ ਹੈ। ਤੇ ਅਸੀਂ ਉਹ ਗੱਲ ਕਰਾਂਗੇ, ਨਹੀਂ ਹੋਇਆ ਤਾਂ ਅਸੀਂ ਆਪਣੇ ਜਿਹੜੀ ਸਾਡੀ ਸੁਧਾਰ ਸਭਾ ਵੀ ਸਾਡੀ ਸੁਸਾਇਟੀ ਬਣੀ ਪਈ ਹੈ ਮੰਦਰ ਦੀ, ਕੇਦਾਰਨਾਥ ਦੀ, ਤਾਂ ਅਸੀਂ ਉਹਨਾਂ ਨਾਲ ਰਲ ਕੇ ਅਸੀਂ ਇੱਥੇ ਵੱਡੇ ਕੈਮਰੇ ਲਾਵਾਂਗੇ ਇਹਨਾਂ ਨੂੰ। ਉਹ ਨਹੀਂ ਲਵਾਂਗੇ, ਅਸੀਂ ਲਵਾ ਕੇ ਦੇ ਦਾਂਗੇ ਵੱਡੇ
ਲੱਗਦਾ ਵੀ ਲੋੜ ਪੈਂਦੀ ਕੈਮਰੇ।
ਬੱਚੇ ਦੀ ਕੰਡੀਸ਼ਨ ਦੀ ਗੱਲ ਕਰੀਏ, ਕਿੱਦਾਂ ਹੈ ਬੱਚਾ, ਸਹੀ ਹੈ ਕਿੱਦਾਂ?
ਕੈਮਰੇ। ਬੱਚਾ ਠੀਕ ਹੈ, ਬੱਚਾ ਠੀਕ ਹੈ ਬਿਲਕੁਲ ਜੀ, ਮਾਤਾ ਕੋਲ ਬੈਠਾ ਆਪਣੀ, ਬਿਲਕੁਲ ਠੀਕ ਹੈ। ਇੱਥੇ ਹੀ ਹੈਗਾ ਬੱਚਾ ਉੱਪਰ, ਠੀਕ ਹੈ, ਵਧੀਆ ਹੈ। ਧੰਨਵਾਦ।